ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਜੋਰਾਵਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਜਰਸੀ ਗਾਂ ਦੋਸਤੋ ਦਿਖਾਵਾਂਗੇ ਤੁਹਾਨੂੰ, ਸੂਣ ਦੇ ਬਿਲਕੁਲ ਨੇੜੇ ਆ। ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਦੋਸਤੋ ਜਿਹੜੇ ਵੀਰਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ ਪਸ਼ੂ ਤੁਸੀਂ ਆਪਣੀ ਤਸੱਲੀ ਨਾਲ, ਆਪਣੀ ਸਮਝ ਨਾਲ ਖਰੀਦਣਾ। ਸਾਡਾ ਕੋਈ ਦਲਾਲੀ ਦਾ ਕੰਮ ਨਹੀਂ, ਨਾ ਕੋਈ ਵੇਚਣ ਵਾਲੇ ਪਾਸੇ ਤੇ ਨਾ ਕੋਈ ਪਸ਼ੂ ਖਰੀਦਣ ਵਾਲੇ ਪਾਸੇ, ਤੇ ਨਾ ਕੋਈ ਪਸ਼ੂ ਦੋਸਤੋ ਜਿਹੜੇ ਵੀਰ ਨੇ ਖਰੀਦਣਾ ਉਹਦੇ ਨਾਲ ਸਾਡੀ ਕੋਈ ਗੱਲਬਾਤ ਹੈ। ਤੁਸੀਂ ਆਪਣੀ ਸਮਝ ਨਾਲ ਪਸ਼ੂ ਖਰੀਦਣਾ। ਗੱਭਣ ਪਸ਼ੂ ਨੂੰ ਦੋਸਤੋ ਥਣਾਂ ਦੀ ਟਿੱਪ ਕੇ ਪਾਸ ਕਰਕੇ ਚਲੋ ਖਰੀਦ ਲਓ, ਤੇ ਜਿਹੜਾ ਪਸ਼ੂ ਦੋਸਤੋ ਸੋਇਆ ਸਵਾਇਆ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਮੇਰੇ ਵੀਰ ਜ਼ਰੂਰ ਕਰ ਲਿਆ ਕਰੋ ਜੀ। ਜਿਹੜਾ ਪਸ਼ੂ ਦੋਸਤੋ ਤੋਕੜ ਗੱਭਣ ਹੁੰਦਾ ਵਾ, ਉਹਦੀ ਦੋਸਤੋ ਬੇਸ਼ੱਕ ਆਪਣਾ ਡਾਕਟਰ ਨਾਲ ਲੈ ਕੇ ਆਪਣੀ ਮੌਕੇ ਤੇ ਚੈੱਕ ਕਰਵਾ ਕੇ ਫੇਰ ਆਪਣੀ ਖਰੀਦਦਾਰੀ ਕਰਿਆ ਕਰੋ, ਕਿਉਂਕਿ ਤੁਹਾਨੂੰ ਪਤਾ ਇਹਨਾਂ ਵੀਰਾਂ ਨੇ ਵੀ ਪਸ਼ੂ ਜਿਹੜੇ ਆ ਘਰਾਂ ਚੋਂ ਖਰੀਦੇ ਹੁੰਦੇ ਆ। ਇਸ ਕਰਕੇ ਦੋਸਤੋ ਤਸੱਲੀ ਕਰਨੀ ਤੁਹਾਡਾ ਫਰਜ਼ ਹੈ, ਆਪਣੀ ਤਸੱਲੀ ਜ਼ਰੂਰ ਕਰਿਆ ਕਰੋ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਆਪਾਂ ਸਾਰੀ ਇਸ ਗਾਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਹਿਬ ਜੀ।
ਹੋਰ ਬਾਈ ਜੀ ਠੀਕ ਠਾਕ ਹੋ?
ਬਸ ਠੀਕ ਠਾਕ, ਕਿਰਪਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਰ?
ਹਾਂਜੀ, ਬਸ ਮਾਲਕ ਦੀ ਕਿਰਪਾ ਜੀ।
ਠੀਕ ਹੈ ਜੀ।
ਹਾਂਜੀ।
ਵੀਰ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਇੱਕ ਵਾਰੀ ਐਡਰੈਸ ਆਪਣਾ ਬੋਲ ਦਈਏ ਜੀ।
ਪਿੰਡ ਲੌਕਾ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਫੋਨ ਨੰਬਰ ਤੇ ਨਾਮ ਦੱਸ ਦਿਓ ਵੀਰ ਆਪਣਾ।
ਮੇਰਾ ਨਾਮ ਜੋਰਾਵਰ ਸਿੰਘ, ਫੋਨ ਨੰਬਰ 6231394810।
ਠੀਕ ਹੈ ਜੀ।
ਹਾਂਜੀ।
ਵਪਾਰ ਦਾ ਕੰਮ ਕਰਦੇ ਹੋ?
ਹਾਂਜੀ, ਵਪਾਰ ਕੰਮ ਇੱਕ ਅੱਧਾ ਹੀ ਆਉਂਦਾ ਰਹਿੰਦਾ ਰਜੀਜ ਡੰਗਰ।
ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਵਪਾਰ ਕਰਦੇ?
ਇੱਦਾਂ ਕਰੀਬ 2 ਕੁ ਮਹੀਨੇ ਹੋਏ ਜੀ।
ਅੱਛਾ, ਨਵਾਂ ਸ਼ੁਰੂ ਕੀਤਾ।
ਹਾਂਜੀ, ਨਾ ਸ਼ੁਰੂ ਕੀਤਾ ਜੀ।
ਠੀਕ ਹੈ ਜੀ।
ਹਾਂਜੀ।
ਮੱਝਾਂ ਲਿਆਉਂਦੇ ਕਿ ਗਾਵਾਂ ਜ਼ਿਆਦਾ?
ਨਹੀਂ, ਗਾਵਾਂ ਜ਼ਿਆਦਾ ਆਉਂਦੀਆਂ ਜੀ।
ਅੱਛਾ, ਜ਼ਿਆਦਾਤਰ ਗਾਵਾਂ ਹੀ ਲਿਆਉਂਦੇ।
ਹਾਂ, ਗਾਵਾਂ ਹੀ, ਹਾਂਜੀ।
ਠੀਕ ਹੈ ਜੀ। ਜੀ
ਹਾਂਜੀ, ਕਰਾਂਗੇ ਮੱਝਾਂ ਨਾਲ ਸ਼ੁਰੂ ਹੌਲੀ ਹੌਲੀ, ਮਤਲਬ ਮੈਂ ਗਾਹ ਬਣਾਉਣ ਦੀ ਗੱਲ ਹਾਂਜੀ।
ਅਜੇ ਮਤਲਬ ਸਟਾਰਟਿੰਗ ਦੇ ਵਿੱਚ ਹੈ ਨਾ।
ਹਾਂ, ਸਟਾਰਟਿੰਗ, ਹਾਂਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ।
ਹਾਂਜੀ।
ਅੱਛਾ, ਜਿਹੜੀ ਗਾਂ ਅੱਜ ਆਪਾਂ ਵੀਰ ਸੇਲ ਕਰਨੀ ਆ, ਇਹ ਸੂਆ ਕਿੰਨਾ ਸੂਣੀ?
ਇਹ ਜੀ ਘਰ ਵਾਲੇ ਦੂਜਾ ਆਂਦੇ ਤੇ ਕੋਈ ਮਤਲਬ ਤੀਜਾ ਮੰਨ ਕੋਈ ਦੂਜਾ ਮੰਨ ਜਿੱਦਾਂ ਮਰਜ਼ੀ ਮਿਲੇ।
ਹਾਂਜੀ, ਚਲੋ ਉਹ ਤੇ ਜਿਹੜੇ ਵੀਰ ਨੇ ਖਰੀਦਣੀ ਆਪਣੀ ਨਿਰਖ ਪਰਖ ਕਰ ਲੈਣੀ।
ਹਾਂਜੀ, ਆਪ ਸਮਝਣਾ ਖੜਨਾ ਜੀ, ਖੜਨਾ ਜੀ।
ਹਾਂਜੀ, ਕਿੰਨਾ ਕੁ ਟਾਈਮ ਖੜਦੀ ਹੈ ਸੂਣ ਦੇ ਵਿੱਚ?
ਹੂੰ। ਇਹ ਭਾਜੀ ਅੱਜ ਦਿਨ ਪੂਰੇ ਹੀ ਇਹਦੇ ਬਸ ਉੱਤੇ ਖੜਨੇ ਖੜਨੇ 2-4 ਦਿਨ ਇਹਦੇ।
ਜਿਹੜੇ ਮਤਲਬ 2-4 ਦਿਨ ਉੱਤੇ ਲੈ ਜੂਗੀ, ਹੈ ਨਾ?
ਹਾਂਜੀ।
ਤੇ ਇਹਨੇ ਵੀਰ ਮਤਲਬ ਪਹਿਲਿਆਂ ਸੂਇਆਂ 'ਚ ਕਿੰਨਾ ਕੁ ਦੁੱਧ ਚਵਾਤਾ, ਕੋਈ ਪਤਾ ਕਿਤੇ?
ਮਾਲਕਾਂ ਦੇ ਕਹਿਣ ਤੇ ਭਰਾ ਭਾਜੀ, ਮਾਲਕਾਂ ਕਹਿੰਦੇ ਆ ਬਈ 12 13 12 13 ਕਿਲੋ ਚੋਇਆ ਜੀ।
12-13 ਕਿਲੋ ਚਵਾਇਆ ਪਹਿਲੇ ਸੂਏ 'ਚ, ਹੈ ਨਾ?
ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਕੱਢੀਏ ਵੀਰ ਜੀ ਬਾਹਰ, ਇੱਕ ਵਾਰੀ ਤੋੜ ਕੇ ਵਿਖਾਈਏ, ਫੇਰ ਆਪਾਂ ਮੁੱਲ ਮੈਂਸ਼ਨ ਕਰ ਲੈਂਦੇ ਹਾਂ ਇਹਦਾ।
ਲਓ ਜੀ। ਹਾਂਜੀ।
ਲਓ ਜੀ ਦੋਸਤੋ, ਦਿਨ ਤਕਰੀਬਨ ਗਿਣਤੀ ਵਾਲੇ ਵੀਰ ਕਹਿੰਦਾ ਵੀ ਪੂਰੇ ਇਹਦੇ ਹੋ ਗਏ ਆ। ਪਿਓਰ ਜਰਸੀ ਦੋਸਤੋ ਦੀ ਫੇਸ ਕੁਆਲਿਟੀ ਚੈੱਕ ਕਰ ਲਓ। ਬਾਕੀ ਦੋਸਤੋ ਟਾਈਮ ਉੱਤੇ ਕਿੰਨਾ ਖੜਦੀ ਹੈ, ਇੱਕ ਦਿਨ ਦੋ ਦਿਨ ਖੜਦੀ ਹੈ, ਇਹ ਮਾਲਕ ਜਾਣਦਾ ਜੀ। ਸੂਆ ਦੋਸਤੋ ਬੇਸ਼ੱਕ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਉਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ। ਸਕਰੀਨ ਤੇ ਸਾਹਮਣੇ ਤੁਹਾਨੂੰ ਗਾਂ ਵਿਖਾਤੀ ਹੈ।
ਦੋਸਤੋ, ਕੱਦ ਕਾਠ ਗਾਂ ਦਾ ਚੈੱਕ ਕਰ ਲਓ, ਪੂਰੀ ਰਾਜੀ, ਪੂਰੀ ਜੰਮੀ ਪਲੀ। 12-13 ਲੀਟਰ ਦੁੱਧ ਵੀਰ ਕਹਿੰਦਾ ਵੀ ਇਹਨੇ ਪਹਿਲਿਆਂ ਸੂਇਆਂ ਚ ਇਹਨੇ ਕਰਮਾਂ ਵਾਲੀ ਨੇ ਚਵਾਇਆ। ਮੁੱਲ ਜਾਇਜ਼ ਹੀ ਹੋਊਗਾ ਗਾਂ ਦਾ। ਆ ਲਓ ਜੀ ਇਹਦੀ ਫੇਸ ਕੁਆਲਿਟੀ ਦੋਸਤੋ, ਮੈਂ ਤੁਹਾਨੂੰ ਨੇੜ ਤੋਂ ਚੈੱਕ ਕਰਵਾਉਣਾ।
ਬਾਕੀ ਬਾਈ ਠੰਡੀ ਠੰਡੀ ਬਹੁਤ ਜ਼ਿਆਦਾ, ਜਿੱਦਾਂ ਮਰਜ਼ੀ ਆ।
ਠੀਕ ਹੈ ਜੀ। ਲਓ ਜੀ ਦੋਸਤੋ, ਪੂਰੀ ਸੀਲ ਸਲਾ ਗਿਆ ਜੀ, ਚੈੱਕ ਤੁਸੀਂ ਕਰ ਸਕਦੇ ਹੋ। ਆ ਲਓ ਜੀ, ਕਰ ਲਓ ਚੈੱਕ। ਠੀਕ ਹੈ ਵੀਰ ਜੀ। ਮਿਲਕ ਵੈਨ ਦੋਸਤੋ ਜਿਹੜੀ ਲੱਗੀ ਹੈ ਇਹਦੀ ਹਵਾਨੇ ਤੇ ਮੈਂ ਤੁਹਾਨੂੰ ਵਿਖਾ ਦੇਣਾ, ਕਾਫੀ ਮੋਟੀ ਮਿਲਕ ਵੈਨ ਹੈ। ਦੁੱਧ ਦੋਸਤੋ ਜੋ ਕਿ ਵੀਰ ਸੇਵਾ ਵਾਲਾ ਲੈ ਗਿਆ ਤੇ ਦੋਸਤੋ ਅੱਗੇ ਮੌਸਮ ਚਲੋ ਠੀਕ ਹੈ, ਠੰਡ ਵਾਲਾ ਆਈ ਜਾਂਦਾ।
ਘਰ ਚਾਰ ਜੋਰੇ ਬਾਈ ਬਹੁਤ ਕੱਖ ਨਹੀਂ ਛੱਡਦੇ, ਜਿੰਨਾ ਮਰਜ਼ੀ ਪੱਠੇ ਪਾਉਂਦੇ ਖਾ ਲਏ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਅੱਛਾ ਵੀਰ ਜੀ, ਕੀ ਮੁੱਲ ਕਰਨਾ ਇਹਦਾ?
ਮੁੱਲ ਬਾਈ 50,000 ਰੁਪਏ ਕਰਦੇ।
ਕਿੰਨਾ ਕੁ ਮਾਣ ਤਾਣ ਹੋ ਸਕਦਾ?
ਮਾਂ ਦਾ ਬਾਈ 3000 ਰੁਪਏ ਦਾ।
3000 ਰੁਪਏ, ਯਾਨੀ ਕਿ 47,000 ਹੋ ਗਏ।
ਹਾਂਜੀ। 47। ਬਾਕੀ ਵਾਰ ਜੀ ਤੁਸੀਂ ਆਪਣੀ ਜਿੰਨਾ ਤੁਸੀਂ ਕਹਿ ਦੋ ਕਰ ਲਾਂਗੇ।
ਠੀਕ। ਹੋਰ ਕੋਈ ਗੁੰਜਾਇਸ਼ ਹੈਗੀ ਜੀ? 45 ਕਰ ਦਈਏ ਪੂਰਾ?
ਚਲੋ ਢਾਈ ਕਰਦਾ ਜੀ।
ਠੀਕ ਹੈ ਜੀ,
4500 ਮਾਨਤਾ ਨਹੀਂ ਹੋਣਾ ਵੀ ਤੁਹਾਡਾ ਬਾਲਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ, ਡਿਮਾਂਡ ਜਿਹੜੀ ਵੀਰ ਨੇ ਰੱਖੀ ਹੈ 50,000 ਰੁਪਈਆ ਰੱਖੀ ਹੈ ਤੇ 45,000 ਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਜਿਹੜਾ ਮਾਣ ਤਾਣ ਮੌਕੇ ਤੇ ਜ਼ਰੂਰ ਹੋਊਗਾ, ਕਿਉਂਕਿ ਮੁੱਲ ਜਿਹੜੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ।
ਹਾਂਜੀ।
ਬੈਕ ਸਾਈਡ ਤੋਂ ਕਰਾ ਗਾਂ ਦੀ ਤੁਹਾਨੂੰ ਮੈਂ ਸ਼ੇਪ ਵਿਖਾ ਦੇਣਾ ਸਾਰੀ, ਚੈੱਕ ਕਰ ਲਿਓ।
ਹਾਂਜੀ ਵੀਰ ਜੀ, ਬੰਦ ਨਹੀਂ ਗਾਂ ਥੱਲੇ ਬਹੁਤ ਹੁੰਦੇ ਹੁੰਦਾ ਕਿ ਬਣ ਜਾਣੀ, ਢਿੱਲਾਂ ਢਿੱਲਾਂ ਬਹੁਤ ਜ਼ਿਆਦੀਆਂ ਹਲੇ।
ਆ ਲਓ ਜੀ, ਅਜੇ ਵਲ ਢਿੱਲਾਂ ਦੋਸਤੋ ਪਈਆਂ।
ਹਾਂਜੀ, ਵੇਖੋ ਇੱਧਰ ਵੇਖੋ।
ਹਾਂਜੀ, ਸੂੰਦੇ ਸਮੇਂ ਤੱਕ ਦੋਸਤੋ ਇਹ ਵਲ ਢਿੱਲਾਂ ਜਿਹੜੀਆਂ ਸਾਰੀਆਂ ਚੱਕ ਦੂਗੀ।
ਹਾਂਜੀ।
ਥਣਾਂ ਥੁਣਾ ਦੀ ਵੀ ਤੁਸੀਂ ਟਿੱਪ ਕੇ ਲਿਆਂਦੀ ਹੈ, ਬਿਲਕੁਲ ਬਰਾਬਰ ਹੈ।
ਹਾਂ ਓਕੇ ਵੀਰ ਜੀ, ਕੋਈ ਆਪਣੀ ਕੋਈ ਗਾਰੰਟੀ ਭਾਵੇਂ ਕੋਈ ਲੈ ਜੇ, ਜਿੱਦਾਂ ਮਰਜ਼ੀ ਵੀਰ ਹੋਵੇ।
ਠੀਕ ਹੈ ਜੀ।
ਹਾਂਜੀ।
ਦੋਸਤੋ ਫਿਰ ਵੀ ਅਜੇ ਅੱਜ ਗੱਭਣ ਆ ਪਸ਼ੂ, ਮੈਂ ਵੀਡੀਓ ਜਿਹੜੀ ਗੱਭਣ ਗਾਂ ਦੀ ਪਾਉਣ ਡਿਆ। ਖਰੀਦਣੀ ਹੈ ਜਿਹੜੇ ਵੀਰ ਨੇ ਬੇਸ਼ੱਕ ਆਪਣੀ ਵੀਡੀਓ ਕਾਲ ਤੇ ਟਿੱਪ ਕੇ ਪਾਸ ਕਰਾ ਸਕਦਾ, ਤੇ ਜੇ ਕੋਈ ਵੀਰ ਨੇ ਵਿਜ਼ਿਟ ਕਰਨੀ ਤੇ ਦੋਸਤੋ ਸਭ ਤੋਂ ਵਧੀਆ ਗੱਲ ਹੈ, ਕਿਉਂਕਿ ਆਪਣੀ ਵਿਜ਼ਿਟ ਕਰੋ ਤੇ ਆਪਣੇ ਹੱਥੀਂ ਗਾਂ ਨੂੰ ਤਸੱਲੀ ਕਰਕੇ ਆਪਣੀ ਪਾਸ ਕਰਕੇ ਫੇਰ ਖਰੀਦੋ। ਤੇ ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਜੋਰਾਵਰ ਸਿੰਘ ਨਾਮ ਹੈ ਦੋਸਤੋ ਵੀਰ ਦਾ। ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦੇ।
ਵੀਰ ਜੀ ਫੋਨ ਨੰਬਰ ਹੈਗਾ 6231394810, ਪਿੰਡ ਲੌਕਾ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਠੀਕ ਹੈ ਜੀ।